Jagbani TV ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਅੱਜ ਵੱਖ-ਵੱਖ ਟ੍ਰੇਡ ਯੂਨੀਅਨਸ ਦੇ ਵੱਲੋਂ ਜਾਂ ਲੇਬਰ ਦੇ ਨਾਲ ਸੰਬੰਧਿਤ ਜਿਹੜੀਆਂ ਜਥੇਬੰਦੀਆਂ ਨੇ, ਹਰੇਕ ਤਰ੍ਹਾਂ ਦੀ ਜਥੇਬੰਦੀ ਹੈ, ਉਹਨਾਂ ਦੇ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਪਰ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਆ ਜਿਹੜਾ ਕਿ ਉਹ ਪੂਰਾ ਖੁੱਲਿਆ ਹੋਇਆ ਹੈ। ਸਾਰੀਆਂ ਦੁਕਾਨਾਂ ਨੇ ਜਿਹੜੀਆਂ, ਬਾਜ਼ਾਰ ਹੈ ਉਹ ਖੁੱਲੇ ਹੋਏ ਨੇ। ਪਰ ਉੱਥੇ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਬੱਸ ਸਟੈਂਡ ਵਿਖੇ ਜਿਹੜਾ ਕਿ ਰੋਡ ਜਾਮ ਕਰਕੇ ਟ੍ਰੇਡ ਯੂਨੀਅਨਸ ਦੇ ਜਿਹੜੇ ਮੁਲਾਜ਼ਮ ਨੇ ਵੱਖ-ਵੱਖ ਜਾਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਇੱਕ ਸਾਂਝਾ ਧਰਨਾ ਹੈ ਜਿਹੜਾ ਕਿ ਦਿੱਤਾ ਜਾ ਰਿਹਾ ਪਿਆ ਹੈ, ਜਿਸ ਦੇ ਵਿੱਚ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਬੱਸ ਸਟੈਂਡ ਬਾਹਰ ਇੱਕ ਵੱਡਾ ਇਕੱਠ ਹੋਇਆ ਪਿਆ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਵੀ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਕਾਮਰੇਡ ਗੁਰਮੇਜ ਸਿੰਘ।
ਸਰ, ਵੱਡਾ ਪ੍ਰਦਰਸ਼ਨ ਅੱਜ ਕੀਤਾ ਜਾ ਰਿਹਾ ਪਿਆ ਹੈ, ਕੀ ਕੁਝ ਕਹਿਣਾ ਚਾਹੋਗੇ ਜੀ, ਕੀ ਕੁਝ ਮੰਗਾਂ ਨੇ?
ਦੇਸ਼ ਦੀਆਂ ਵੱਡੀਆਂ 10 ਟ੍ਰੇਡ ਯੂਨੀਅਨ ਔਰ ਜਿੰਨੀਆਂ ਮੁਲਾਜ਼ਮ ਫੈਡਰੇਸ਼ਨਾਂ ਆ, ਚਾਹੇ ਉਹ ਕੇਂਦਰ ਦੀਆਂ ਚਾਹੇ ਸੂਬਿਆਂ ਦੀਆਂ, ਉਹਨਾਂ ਨੇ ਐਲਾਨ ਕੀਤਾ ਸੀ ਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਅਸੀਂ 12 ਤਰੀਕ ਨੂੰ ਹੜਤਾਲ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਨੇ, ਖੇਤ ਮਜ਼ਦੂਰ ਜਥੇਬੰਦੀਆਂ ਨੇ, ਸਕੀਮ ਵਰਕਰਾਂ ਨੇ ਔਰ ਹੋਰ ਲੋਕਾਂ ਨੇ ਇਸ ਹੜਤਾਲ ਦਾ ਡਟ ਕੇ ਸਮਰਥਨ ਕੀਤਾ। ਔਰ ਸਾਰੇ ਲੋਕ, ਚਾਹੇ ਅਸੀਂ ਅੱਜ ਇੱਥੇ ਇਕੱਠੇ ਹਾਂ, ਪਿੰਡਾਂ ਅੰਦਰ, ਸ਼ਹਿਰਾਂ ਅੰਦਰ ਥਾਂ ਥਾਂ ਲੋਕ ਇਕੱਠ ਕਰਕੇ ਕਾਰਖਾਨੇ ਬੰਦ ਆ, ਬੱਸਾਂ ਬੰਦ ਆ ਸਰਕਾਰੀ। ਇਹ ਸਾਰਾ ਜਿਹੜਾ ਐਕਸ਼ਨ ਆ ਕੇਂਦਰ ਦੀ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ 'ਚ ਕੀਤਾ ਜਾ ਰਿਹਾ। ਤਿੰਨ ਮੁੱਖ ਤੌਰ ਤੇ ਸਾਡੀਆਂ ਗੱਲਾਂ ਆ। ਨੰਬਰ 1, ਜਿਹੜਾ ਕੇਂਦਰ ਦੀ ਸਰਕਾਰ ਨੇ ਮਨਰੇਗਾ ਨੂੰ ਖਤਮ ਕਰਕੇ ਵਿਕਸਿਤ ਭਾਰਤ ਜੀ ਰਾਮ ਜੀ ਕਾਨੂੰਨ ਬਣਾਇਆ, ਉਹ ਕਾਨੂੰਨ ਨੂੰ ਰੱਦ ਕਰਕੇ ਮਨਰੇਗਾ ਬਹਾਲ ਕਰਾਉਣਾ। ਨੰਬਰ 2 ਦੇ ਉੱਤੇ ਜਿਹੜੇ 4 ਕਿਰਤ ਕੋਡ ਆ, 44 ਕਾਨੂੰਨ ਬਣੇ ਹੋਏ ਸੀ ਲੜਕੇ, ਉਹ ਖਤਮ ਕਰਕੇ ਮੈਂ ਉਹ ਮਤਲਬ ਜਿਹੜੀ ਆ ਕੇਂਦਰ ਦੀ ਸਰਕਾਰ ਨੇ 4 ਕੋਡ ਬਣਾਤੇ ਆ, ਜਿਹਦੇ ਨਾਲ ਮਜ਼ਦੂਰਾਂ ਦੇ ਹੱਥ ਪੈਰ ਬੰਨ੍ਹ ਕੇ ਪੂੰਜੀਪਤੀਆਂ ਦੇ ਅੱਗੇ ਸਿੱਟ ਦਿੱਤੇ ਆ। 12 ਘੰਟੇ ਦੀ ਡਿਊਟੀ, 8 ਘੰਟੇ ਦੀ ਤਨਖਾਹ, ਯੂਨੀਅਨ ਬਣਾਉਣ ਦਾ ਕੋਈ ਅਧਿਕਾਰ ਨਹੀਂ, ਮੰਗ ਪੱਤਰ ਦੇਣ ਦਾ ਕੋਈ ਅਧਿਕਾਰ ਨਹੀਂ, ਲੜਨ ਦਾ ਕੋਈ ਅਧਿਕਾਰ ਨਹੀਂ। ਇਸੇ ਤਰ੍ਹਾਂ ਜਿਹੜੀਆਂ ਕਿਸਾਨੀ ਦੇ ਮਸਲੇ ਆ, ਉਹਨਾਂ ਨੂੰ ਲੈ ਕੇ ਸਾਰੇ ਦੇਸ਼ ਅੰਦਰ ਆਪਣੀਆਂ ਇਹਨਾਂ ਮੰਗਾਂ ਲਈ ਲੜ ਰਹੇ ਆ। ਔਰ ਉਹਦੇ ਲਈ ਅੱਜ ਪੂਰਾ ਦੇਸ਼, ਕਰੋੜਾਂ ਲੋਕ, ਘੱਟੋ ਘੱਟ ਮੇਰੇ ਹਿਸਾਬ ਨਾਲ 30 ਕਰੋੜ ਲੋਕ ਜਿਹੜੇ ਆ ਅੱਜ ਦੇ ਇਸ ਐਕਸ਼ਨ 'ਚ ਸ਼ਾਮਲ ਹੋਣਗੇ।
ਅੱਜ ਹੁਸ਼ਿਆਰਪੁਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਬੀਬੀਆਂ ਨੇ ਐਨ ਇੱਥੇ ਇੱਕ ਵਾਰੀ ਲਿਆ ਕੇ ਦੱਸ ਦਿੱਤਾ ਕੇਂਦਰ ਦੀ ਸਰਕਾਰ ਨੂੰ ਕਿ ਅਸੀਂ ਲੜਨਾ, ਅਸੀਂ ਲੜਾਂਗੇ ਔਰ ਇਹ ਜਿਹੜੀਆਂ ਤੁਹਾਡੀਆਂ ਨੀਤੀਆਂ, ਜਿਹੜੇ ਲੋਕਾਂ ਤੇ ਹਮਲੇ ਕੀਤੇ, ਜਦ ਤੱਕ ਤੁਸੀਂ ਇਹ ਵਾਪਸ ਨਹੀਂ ਕਰਦੇ ਉਦੋਂ ਤੱਕ ਲੜਾਈ ਜਿਹੜੀ ਆ ਉਹ ਜਾਰੀ ਰਹੇਗੀ।
ਸਰ, ਲਗਾਤਾਰ ਵਿਰੋਧ ਹੋਇਆ ਕੇਂਦਰ ਸਰਕਾਰ ਦਾ ਵੀ ਮਨਰੇਗਾ ਸਕੀਮ ਨੂੰ ਲੈ ਕੇ ਜਾਂ ਹੁਣ ਲੇਬਰ ਲਾਅਸ ਦੇ ਵਿੱਚ ਤਬਦੀਲੀ ਕੀਤੀ ਗਈ ਹੈ, ਤੁਸੀਂ ਵੀ ਇੱਥੇ ਪਹੁੰਚੇ ਹੋ, ਸਰਕਾਰ ਤਾਂ ਸੁਵਿਧਾ ਦੇਣ ਨੂੰ ਹੁੰਦੀ ਹੈ, ਇਹ ਤਾਂ ਦੁਵਿਧਾ ਦੇ ਰਹੇ ਨੇ।
ਦੇਖੋ, ਸਰਕਾਰ ਜਿਹੜੀ ਹੈ, ਅਸੀਂ ਇਸ ਗੱਲ ਨੂੰ ਸਮਝਦੇ ਹਾਂ ਵੀ ਸਰਕਾਰ ਇਹ ਕੋਈ ਲੋਕ ਹਿਤੈਸ਼ੀ ਸਰਕਾਰ ਨਹੀਂ। ਇਹ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਦਬਾਅ ਥੱਲੇ ਹੈ ਤੇ ਕਾਰਪੋਰੇਟ ਘਰਾਣਿਆਂ ਦੇ ਇਸ਼ਾਰਿਆਂ ਤੇ ਸਰਕਾਰ ਚੱਲ ਰਹੀ ਹੈ, ਜਿਹਦੇ ਕਰਕੇ ਤੁਸੀਂ ਜਦ ਦੇਖ ਰਹੇ ਹੋ, ਕੋਈ ਸਮਾਂ ਹੁੰਦਾ ਸੀ ਜਦੋਂ ਬੈਂਕਾਂ ਦਾ ਕੌਮੀਕਰਨ ਹੋਇਆ ਸੀਗਾ। ਅੱਜ ਬੈਂਕਾਂ ਦਾ ਕੌਮੀਕਰਨ ਦੀ ਜਗ੍ਹਾ ਇੱਕ ਬੈਂਕ ਨੂੰ ਦੂਜੇ ਬੈਂਕ 'ਚ ਮਰਜ ਕੀਤਾ ਜਾ ਰਿਹਾ ਹੈ। ਅੱਜ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਸੀਗੇ, ਅੱਜ ਮੁੜ ਕੇ ਨਿੱਜੀ ਹੱਥਾਂ 'ਚ ਦਿੱਤੇ ਜਾ ਰਹੇ ਹੈ। ਇੰਡੀਅਨ ਏਅਰਲਾਈਨਸ ਵਰਗਾ ਅਦਾਰਾ ਜਿਹੜਾ ਕਿਸੇ ਸਮੇਂ ਟਾਟਾ ਤੋਂ ਖਰੀਦਿਆ ਸੀਗਾ, ਅੱਜ ਮੁੜ ਕੇ ਇਹਨਾਂ ਨੇ ਟਾਟਾ ਦੀ ਝੋਲੀ ਮੁੜ ਕੇ ਪਾ ਦਿੱਤਾ ਗਿਆ ਹੈ। ਜਿਹੜਾ ਏਅਰਲਾਈਨ ਤੋਂ ਇਲਾਵਾ ਜਿਹੜਾ ਰੇਲਵੇ ਦਾ ਹੈ, ਰੇਲਵੇ ਦੇ ਅੰਦਰ ਅੱਜ ਲੱਖਾਂ ਮੁਲਾਜ਼ਮ ਜਿਹੜੇ ਹੈ ਆਊਟਸੋਰਸ ਤੇ ਸੁਸਾਇਟੀਆਂ ਦੇ ਅੰਦਰ ਥਰੂ ਸੁਸਾਇਟੀਆਂ ਦੇ ਰੱਖੇ ਜਾ ਰਹੇ ਹੈ। ਇਸੇ ਤਰ੍ਹਾਂ ਵੱਖ-ਵੱਖ ਅਦਾਰਿਆਂ 'ਚ ਜਿਹੜੇ ਕੰਮ ਕਰਦੇ ਮੁਲਾਜ਼ਮ ਹੈ, ਅੱਜ ਉੱਥੇ ਰੈਗੂਲਰ ਭਰਤੀ ਨਹੀਂ ਹੋ ਰਹੀ। ਇਹਨਾਂ ਸਰਕਾਰ ਦੀਆਂ ਨੀਤੀਆਂ ਕਰਕੇ ਅੱਜ ਹਰ ਅਦਾਰੇ ਦੇ ਅੰਦਰ ਆਊਟਸੋਰਸ ਤੇ ਹੋ ਰਹੀ ਹੈ, ਕੰਟਰੈਕਟ ਤੇ ਭਰਤੀ ਹੋ ਰਹੀ ਹੈ। ਇਹ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ, ਕਿਸਾਨਾਂ ਦੇ ਖਿਲਾਫ ਸਰਕਾਰ ਪਿੱਛੇ ਲੜੀ ਹੈ, ਪਰ ਕਿਸਾਨ ਇੱਕ ਸਾਲ ਤੋਂ ਵੱਧ ਮੋਰਚਾ ਲਾ ਕੇ ਆਏ ਹੈ, ਜਦੋਂ ਮੋਦੀ ਦੀ ਧੌਣ ਦਾ ਕੀਲਾ ਕਿਸਾਨ ਕੱਢ ਕੇ ਆਏ ਹੈ। ਅੱਜ ਮੁੜ ਕੇ ਬਿਜਲੀ ਸੋਧ ਬਿੱਲ ਲਿਆ ਕੇ ਮੁੜ ਕੇ ਫੇਰ ਲੋਕਾਂ ਦੇ ਭਾਰ ਲੱਦਣਾ ਚਾਹ ਰਹੇ ਹੈ। ਅੱਜ ਜਿਹੜਾ ਸੀਡ ਬਿੱਲ ਲਿਆ ਰਹੇ ਹੈ, ਉਹਦੇ ਨਾਲ ਅੱਜ ਕਿਸਾਨੀ ਨੂੰ ਤਬਾਹ ਕਰਨਾ ਚਾਹੁੰਦੇ ਹੈ। ਇਹ ਤੋਂ ਇਲਾਵਾ ਅੱਜ ਵੱਖ-ਵੱਖ ਅਦਾਰਿਆਂ 'ਚ ਨੌਕਰੀਆਂ ਬੰਦ ਕਰਕੇ ਬੇਰੁਜ਼ਗਾਰੀ ਦਾ ਆਲਮ 'ਚ ਹੋਰ ਵਾਧਾ ਕੀਤਾ ਜਾ ਰਿਹਾ ਹੈ। ਅੱਜ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਤੁਸੀਂ ਦੇਖ ਰਹੇ ਹੋ। ਆਹ ਮਿਡ ਡੇ ਮੀਲ ਦੀਆਂ ਭੈਣਾਂ ਹੈ, 3000 ਰੁਪਏ ਮਹੀਨਾ ਦਿੱਤਾ ਜਾ ਰਿਹਾ ਹੈ। ਆਸ਼ਾ ਵਰਕਰਾਂ ਮਾਮੂਲੀ ਇਨਸੈਂਟਿਵ ਤੇ ਕੰਮ ਲਿਆ ਜਾ ਰਿਹਾ ਹੈ। ਇਸੇ ਤਰ੍ਹਾਂ ਆਂਗਣਵਾੜੀ ਜਿਹੜੇ 30 30 35 35 ਸਾਲ ਤੋਂ ਕੰਮ ਕਰ ਰਹੀਆਂ, ਉਹਨਾਂ ਨੂੰ ਵੀ ਜਿਊਣ ਜੋਗੇ ਪੈਸੇ ਨਹੀਂ ਮਿਲਦੇ, ਜਦੋਂ ਕਿ ਹਿੰਦੁਸਤਾਨ ਦਾ ਮਿਨੀਮਮ ਵੇਜ ਦਾ ਐਕਟ ਬਣਿਆ ਹੈ, ਮਿਨੀਮਮ ਵੇਜ ਦਿੱਤਾ ਨਹੀਂ ਜਾ ਰਿਹਾ ਹੈ। ਇਸੇ ਤਰ੍ਹਾਂ ਹੁਣ 8 ਘੰਟੇ ਕੰਮ ਦੇ ਲਈ ਲੋਕਾਂ ਨੇ ਆਪਣੇ ਖੂਨ ਬਹਾਏ, ਅੱਜ ਮੁੜ ਕੇ 8 ਘੰਟੇ ਦੀ ਜਗ੍ਹਾ 12 ਘੰਟੇ ਸਰਕਾਰ ਨੇ ਕਰ ਦਿੱਤੇ ਹੈ। ਆਹ ਮਨਰੇਗਾ ਸਕੀਮ ਜਿਹੜੀ ਸੀਗੀ, ਜਿਹੜੀ ਮਾੜੀ ਮੋਟੀ ਰਾਹਤ ਗਰੀਬ ਗੁਰਬੇ ਨੂੰ ਦਿੰਦੀ ਸੀਗੀ, ਉਹ ਮਨਰੇਗਾ ਸਕੀਮ ਨੂੰ ਅੱਜ ਖਤਮ ਕਰਨ ਵਾਲੇ ਪਾਸੇ ਸਰਕਾਰ ਚਲੀ ਗਈ ਹੈ। ਲੋਕਾਂ ਤੋਂ ਮੈਂ ਸਮਝਦਾ ਵੀ ਕੰਮ ਕਰਨ ਦਾ ਅਧਿਕਾਰ ਵੀ ਲੋਕਾਂ ਤੋਂ ਖੋਇਆ ਜਾ ਰਿਹਾ ਹੈ। ਇਸ ਕਰਕੇ ਤੁਸੀਂ ਦੇਖ ਰਹੇ ਹੋ, ਸਾਡੀ ਮੰਗ ਤਾਂ ਇਹ ਹੁੰਦੀ ਸੀਗੀ ਬਈ ਦੇਸ਼ ਦੇ ਹਰ ਨਾਗਰਿਕ ਨੂੰ ਜਿਹੜਾ 58 60 ਸਾਲ ਦੀ ਉਮਰ ਜਿਹਨੇ ਇੱਥੇ ਇਸ ਦੇਸ਼ ਦੀ ਤਰੱਕੀ 'ਚ ਹਿੱਸਾ ਪਾਇਆ, ਕੰਮ ਕੀਤਾ ਹੈ, ਹਰ ਇੱਕ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ। ਪਰ ਸਰਕਾਰ ਨੇ ਉਹਨਾਂ ਨੂੰ ਤਾਂ ਪੈਨਸ਼ਨ ਕੀ ਦੇਣੀ ਸੀਗੀ ਜਿਊਣ ਜੋਗੀ, ਜਿਨ੍ਹਾਂ ਨੂੰ ਮਿਲਦੀ ਸੀਗੀ ਉਹਨਾਂ ਤੋਂ ਹੀ ਪੈਨਸ਼ਨ ਖੋਹ ਲਈ ਗਈ ਹੈ। ਇਸ ਕਰਕੇ ਸਰਕਾਰ ਅੱਜ ਬਿਲਕੁਲ ਨਿੱਜੀ ਕਰਨ ਦੇ ਰਾਹ ਤੇ ਚੱਲੀ ਹੋਈ ਹੈ। ਇਸ ਕਰਕੇ ਇਕੱਲਾ ਖਤਰਾ ਸਾਡੇ ਰੁਜ਼ਗਾਰ ਨੂੰ ਖਤਰਾ ਨਹੀਂ, ਇਕੱਲਾ ਖੇਤੀ ਸੰਕਟ ਦੇ ਉੱਤੇ ਨਹੀਂ ਹੈ, ਆਹ ਸਾਡੇ ਦੇਸ਼ ਦੀ ਪ੍ਰਭੂ ਸੱਤਾ ਨੂੰ ਖਤਰਾ ਹੈ। ਅੱਜ ਦੇਸ਼ ਨੂੰ ਗੁਲਾਮ ਬਣਾਉਣ ਵਾਲੇ ਪਾਸੇ ਸਰਕਾਰ ਜਾ ਰਹੀ ਹੈ, ਜਿੱਥੇ ਧਰਮਾਂ ਦੇ ਨਾਮਾਂ ਤੇ, ਜਾਤਾਂ ਦੇ ਨਾਮਾਂ ਤੇ ਲੋਕਾਂ ਨੂੰ ਵੰਡਿਆ ਜਾ ਰਿਹਾ। ਇਸ ਕਰਕੇ ਅਸੀਂ ਸਮਝਦੇ ਹਾਂ, ਜਿੱਥੇ ਅੱਜ ਕਰੋੜਾਂ ਲੋਕ ਹੜਤਾਲ ਤੇ ਗਏ ਹੈ, ਆਉਣ ਵਾਲੇ ਜਿਹਦਾ ਅੱਜ ਇਸ ਹੜਤਾਲ ਦਾ ਡਟ ਕੇ ਸੰਯੁਕਤ ਕਿਸਾਨ ਮੋਰਚਾ ਸਪੋਰਟ ਕਰ ਰਿਹਾ, ਥਾਂ ਬਰ ਥਾਂ ਕਰ ਰਿਹਾ, ਉੱਥੇ ਇਸ ਹੜਤਾਲ ਤੋਂ ਬਾਅਦ ਲੋਕਾਂ ਨੇ ਲੰਬੇ ਸੰਘਰਸ਼ਾਂ 'ਚ ਜਾਣਾ ਹੈ ਇਹਨਾਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਤਾਂ ਜੋ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ। ਇਸ ਕਰਕੇ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਅੱਜ ਇੱਥੇ ਨਹੀਂ, ਪੂਰੇ ਦੇਸ਼ ਦੇ ਅੰਦਰ ਹੋ ਰਿਹਾ ਅੱਜ।
ਸਰ, ਕਿਸਾਨਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਕਿ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ ਸੈਂਟਰ ਸਰਕਾਰ ਦੇ ਖਿਲਾਫ, ਜਿਹੜਾ ਕਿ ਧੌਣ ਚ ਉਹਨਾਂ ਦੇ ਕੀਲਾ ਵੀ ਅਸੀਂ ਕਹਿ ਸਕਦੇ ਹਾਂ ਕੱਢਿਆ ਗਿਆ ਸੀ। ਅੱਜ ਵੀ ਹੁਣ ਸਾਰੇ ਜਥੇਬੰਦੀਆਂ ਵੱਲੋਂ ਸਮਰਥਨ ਦਿੱਤਾ ਹੈ ਜਾਂ ਤੁਸੀਂ ਵੀ ਇਹਨਾਂ ਨੂੰ ਸਮਰਥਨ ਦੇ ਰਹੇ ਹੋ, ਕੀ ਕੁਝ ਕਹਿਣਾ ਚਾਹੋਗੇ ਜੀ? ਕੀ ਕੁਝ ਆਊਟਕਮ ਹੋਵੇਗੀ ਜਾਂ ਇਸ ਤੋਂ ਇਲਾਵਾ ਜੇਕਰ ਹੱਲ ਨਹੀਂ ਹੁੰਦਾ ਤਾਂ ਅੱਗੇ ਕੀ ਕੁਝ ਉਲੀਕਿਆ ਜਾਵੇਗਾ?
ਦੇਖੋ, ਇਹ ਲੜਾਈ ਜਿਹੜੀ ਆ, ਇਹ ਭਾਜਪਾ ਦੀ ਸਰਕਾਰ ਦੇ ਖਿਲਾਫ ਲੰਮੀ ਲੜਾਈ ਹੈ। ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਤਬਕਿਆਂ ਨੂੰ ਜਿਹੜੀ ਆ ਉਹ ਇਕੱਠੇ ਹੋ ਕੇ ਜ਼ੋਰਦਾਰ ਹੱਲਾ ਮਾਰ ਕੇ ਉਹਦੇ ਵਿਰੁੱਧ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਆ। ਅੱਜ ਦਾ ਜਿਹੜੀ ਦੇਸ਼ ਵਿਆਪੀ ਮੁਲਾਜ਼ਮਾਂ ਦੀ ਹੜਤਾਲ ਆ, ਇਹ ਇੱਕ ਸੰਕੇਤ ਤੌਰ ਤੇ, ਇੱਕ ਚੇਤਾਵਨੀ ਦੇ ਤੌਰ ਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਮਜ਼ਦੂਰ ਮੁਲਾਜ਼ਮਾਂ ਦੇ ਵਿਰੋਧੀ 4 ਲੇਬਰ ਕੋਡ ਤੇ ਕਿਸਾਨ ਵਿਰੋਧੀ ਤੇ ਆਮ ਲੋਕਾਂ ਦੇ ਵਿਰੋਧੀ ਆ, ਜਿਹੜਾ ਬਿਜਲੀ ਸੋਧ ਬਿੱਲ ਉਹ ਆਮ ਲੋਕਾਂ ਦੇ, ਬਿਲਕੁਲ ਆਮ ਲੋਕਾਂ ਦੇ ਵਿਰੋਧੀ ਆ, ਤੇ ਸੀਡ ਸੋਧ ਬਿੱਲ ਜਿਹੜਾ ਤੇ ਮਨਰੇਗਾ ਜਿਹੜੀ ਜੀ ਰਾਮ ਜੀ ਸਕੀਮ ਹੈ, ਜੋ ਉਹਨੂੰ ਵਾਪਸ ਨਾ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੇਂਦਰੀ ਟ੍ਰੇਡ ਯੂਨੀਅਨ ਤੇ SKM ਜੋ ਹੈਗਾ ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਤੇ ਮੁਲਾਜ਼ਮ ਇਕੱਠੇ ਹੋ ਕੇ ਇੱਕ ਵੱਡਾ ਹਮਲਾ ਜਿਹੜਾ ਉਹ ਮਾਰਨ ਵਾਸਤੇ ਮਜਬੂਰ ਹੋਣਗੇ, ਜਿਹਦਾ ਕਿ ਖਮਿਆਜਾ ਜਿਹੜਾ ਉਹ ਮੋਦੀ ਸਰਕਾਰ ਨੂੰ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪੈ ਸਕਦਾ।
ਤਾਂ ਇਹ ਜਿਹੜੀਆਂ ਕਿ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਪਿੱਛੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਕਿ ਮੁਲਾਜ਼ਮਾਂ ਦੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਨੇ ਜੋ ਉਹਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਸਿੱਧੇ ਤੌਰ ਤੇ ਇਹੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਮੰਗਾਂ ਨੇ ਜਿਸ ਨੂੰ ਲੈ ਕੇ ਸਾਰੇ ਮੁਲਾਜ਼ਮ ਇਕੱਤਰ ਹੋਏ ਨੇ, ਬੈਠੇ ਹੋਏ ਨੇ, ਇਹਨਾਂ ਦੇ ਵਿੱਚ ਬਦਲੀ ਨਹੀਂ ਹੁੰਦੀ ਜਾਂ ਫਿਰ ਜਿਹੜੇ ਕਾਨੂੰਨ ਨੇ ਉਹਨਾਂ ਦੇ ਵਿੱਚ ਬਦਲੀ ਨਹੀਂ ਹੁੰਦੀ ਜਾਂ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਾਂ ਇਸੇ ਤਰ੍ਹਾਂ ਦੇ ਨਾਲ ਇਸ ਵਿਰੋਧ ਪ੍ਰਦਰਸ਼ਨ ਨੂੰ ਜਾਰੀ ਰੱਖਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਿਰੋਧ ਪ੍ਰਦਰਸ਼ਨ ਨੂੰ ਹੋਰ ਤੇਜ਼ ਤੇ ਤਿੱਖਾ ਕੀਤਾ ਜਾਵੇਗਾ।